ਨਮਸਕਾਰ ਤੁਸੀਂ ਦੇਖ ਰਹੇ ਹੋ ਪਾਵਰ ਕੋ ਨਿਊਜ਼ ਚੈਨ ਬੀਤ ਕੋਤੇ ਬਾਬਾ ਸ਼ੇਖ ਫਰੀਦ ਜੀ ਦੇ ਮੇਲੇ ਦਾ ਆਗਾਜ਼ ਅੱਜ ਹੱਦ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੂਲਦਾਨ ਕੈਂਪ ਲਗਾ ਕੇ ਕੀਤਾ ਗਿਆ ਅਤੇ ਆਈਆਂ ਹੋਈਆਂ ਸੰਗਤਾਂ ਨੇ ਆਪਣਾ ਫੂਲਦਾਨ ਕਰਕੇ ਬਾਬਾ ਸ਼ੇਖ ਫਰੀਦ ਜੀ ਦਾ ਆਸ਼ੀਰਵਾਦ ਲੇਖਦੇ ਹਾਂ ਖੁਸ਼ੀ ਚੋਂ ਨੋਟਨ ਇਹ ਸਾਰੀ ਸੰਗਤ ਨੂੰ ਬਾਬਾ ਸ਼ੇਖ ਫਰੀਦ ਜੀ ਦੇ ਆਗੋਂ ਪੁਰਬ ਦੀ ਲੱਖ ਲੱਖ ਵਧਾਈ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਫਰੀਦ ਜੀ ਦੇ ਆਗੋਂ ਪਰਵ ਦੀ ਸ਼ੁਰੂਆਤ ਨੂੰ ਸਮਰਪਿਤ ਖੂਨਦਾਨ ਕੈਂਪ ਲਾਇਆ ਜਾਂਦਾ ਤੇ ਲੱਖਾਂ ਹੀ ਮਰੀਜ਼ਾਂ ਦੀਆਂ ਜਾਨਾਂ ਬਚਦੀਆਂ ਜੋ ਕਿ ਮੈਡੀਕਲ ਦੇ ਵਿੱਚ ਖੂਨ ਦੀ ਬਹੁਤ ਘਾਟ ਚੱਲ ਰਹੀ ਹੈ ਇਸ ਵਕਤ ਤੇ ਅਸੀਂ ਸਾਰੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਬਤੋ ਬਤ ਖੂਨ ਖੂਨਦਾਨ ਕਰੋ ਤੇ ਆਪਣਾ ਬਾਬਾ ਫਰੀਦ ਜੀ ਵਿਦਿਆਕ ਤੇ ਧਾਰਮਿਕ ਸਥਾਵਾਂ ਦੇ ਚੇਅਰਮੈਨ ਦਾ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੋ ਕਿ ਸਾਨੂੰ ਸਹਿਯੋਗ ਦੇ ਰਹੇ ਆ ਇਹਨਾਂ ਦੇ ਸਹਿਯੋਗ ਨਾਲ ਹੀ ਕੈਂਪ ਲੱਗ ਰਹੇ ਆ ਜੋ ਵੀ ਅਹੀਂ ਪੂਰੇ ਪੰਜਾਬ ਦੇ ਵਿੱਚ ਕੈਂਪ ਲਾਉਣੇ ਆ ਸਾਨੂੰ ਇਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ ਦੇਖੋ ਇਹ ਸਭ ਕੁਦਰਤ ਹੈ ਤੁਹਾਨੂੰ ਸਭ ਨੂੰ ਇਹ ਆਗਨਪੁਰਵ ਦੀਆਂ 96 ਆਗਨਪੁਰਵ ਦੀਆਂ ਵਾਜੀਆਂ ਲੱਖ ਲੱਖ ਵਧਾਈਆਂ ਸਾਰੇ ਨਾਗਰ ਵਾਸੀਆਂ ਨੂੰ ساری ਦੁਨੀਆ ਤੇ ਵਿਚਰਦੇ ਬਾਬਾ ਫਰੀਦ ਦੇ ਸੇਵਕ ਨਾਮ ਲਿਓਆ ਇਹ ਵਧਾਈ ਦੇ ਪਾਤਰ ਤਾਂ ਰਾਜਵੀਰ ਹੋ ਰਹੀ ਹੈ ਇਹਨਾਂ ਨੂੰ ਬੜੇ ਵੱਡ ਬੁੱਲੇ ਸਰਕਾਰ ਪੱਧਰ ਦੇ ਇਨਾਮ ਵੀ ਦਿੱਤੇ ਗਏ ਆਜ ਤਾਂ ਹੀ ਹੁਣ ਪਿੱਛੇ ਜੇ ਫਰਾਂਸ ਨੇ ਦਿਲ ਵੀ ਬਣਾ ਦਿੱਤਾ ਪਰ ਖੂਨ ਨਹੀਂ ਬਣ ਸਕਿਆ ਜਿਹੜਾ ਖੂਨ ਹੈ ਇਹ ਦੱਤਾ ਹੀ ਜਾ ਸਕਦਾ ਹੈ ਇਹ ਮਨਸੂਈ ਖੂਨ ਜਿਹਨੂੰ ਆਪਾਂ ਫੈਕਟਰੀਆਂ ਜਿਆਰ ਦੀ ਤਜਰਬਾ ਹੈ ਔਰ ਇੱਕ ਜੀਵਨ ਹੈ ਇਹ ਜੀਵਨ ਦੀ ਦਾਤ ਵੀ ਬਖਸ਼ਦਾ ਹੈ ਇਹ ਬੜਾ ਵੱਡਾ ਇਹਨਾਂ ਦਾ ਉਭਰਾਲਾ ਹੈ ਔਰ ਅੱਜ ਦੀ ਕੁਦਰਤੀ ਆਫਤ ਆਈ ਹੈ ਬਹੁਤ ਮੈਂ ਨਿਰਾਸ਼ਾ ਦੀਆਂ ਗੱਲਾਂ ਦੇਖੀਆਂ ਉਹਨਾਂ ਤੋਂ ਕਿ ਇਹ ਪਹਿਲੀ ਦਫਾ ਨਹੀਂ ਆਈ ਬੇਸ਼ੁਮਾਰ ਦਫਾਏ ਇਸੇ ਤਰ੍ਹਾਂ ਹੋਇਆ ਹੈ ਕੁਦਰਤ ਨਾਲ ਲੜਾਈ ਨਹੀਂ ਕੀਤੀ ਜਾ ਸਕਦੀ ਇਹ ਭੁਲੇਖਾ ਹੈ ਐਵੇਂ ਇੱਕ ਦੂਸਰੇ ਤੇ ਦੋਸ਼ ਦੇਣੇ ਇਹ ਵੀ ਭੁਲੇਖਾ ਹੈ ਆਪਾਂ ਨੂੰ ਸਭ ਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਹੈ ਸਿੱਖ ਧਰਮ 'ਚ ਤਾਂ ਚੜ੍ਹਦੀ ਕਲਾ ਦੇ ਜ਼ਿਕਰ ਹੋਇਆ ਹੈ ਰਾਸਾ ਨਾਲ ਕੀ ਕਰ ਸਕਦੇ ਹੋ ਤੁਸੀਂ ਹਮੇਸ਼ਾ ਗਰੀਬ ਦੀ ਬਿਆਸਰੇ ਦੀ ਵਦਦ ਕਰੇ ਆ ਮਾਇਆ ਨਾਲ ਜਿਹੜਾ ਹੈਗਾ ਮੋਹ ਇਹ ਸਿੱਖ ਧਰਮ ਨੇ ਇਸ ਦੇ ਖਿਲਾਫ ਵੀ ਗੱਲ ਕੀਤੀ ਏ ਕਿ ਮਾਇਆ ਜਿਹੜੀ ਹੈਗੀ ਏ ਇਹ ਤਾਂ ਵਿਉਣੀ ਹੈ ਇਹ ਜ਼ਹਿਰ ਹੈ ਸੋ ਸਾਰਿਆਂ ਨੂੰ ਆਪਾਂ ਨੂੰ ਇਸ ਦੁੱਖ ਦੀ ਘੜੀ 'ਚ ਦਰਾਸ ਨਹੀਂ ਹੋਣਾ ਚਾਹੀਦਾ ਵੱਧ ਚੜ ਕੇ ਜਿੱਥੇ ਨੁਕਸਾਨ ਹੋਇਆ ਉੱਥੇ ਆਪਾਂ ਨੂੰ ਸਹਾਇਕ ਦੇਣਾ ਚਾਹੀਦਾ ਮੈਂ ਤੁਹਾਨੂੰ ਇਸ ਪੱਧਰ ਮੈਂ ਆਗਵੰਦਪੁਰ ਦੀਆਂ ਸਭ ਨੂੰ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਸ਼ਾਂਤਮਈ ਢੰਗ ਨਾਲ ਇੱਕ ਡਿਸਪਲਿਨ ਵਿੱਚ ਰਹਿੰਦੇ ਹੋਏ ਆਤ ਰਿੰਦਰ ਹੋ ਰਹੀਆਂ ਨੇ ਬੜਾ ਵੱਡਾ ਉਪਰਾਲਾ ਇਹਨਾਂ ਦਾ ਇਹ ਕਮੰਡਿੰਗ ਚੀਫ ਆਪਣੇ ਰਫੀਦਕੋਟ ਸ਼ਹਿਰ ਦੇ ਬੜਾ ਤਜਰਬਾ ਹੋ ਗਿਆ ਹੁਣ ਇਹਨਾਂ ਦਾ ਸਾਰੀ ਸਫਾਈ ਦਾ ਬੜਾ ਅੱਛਾ ਇੰਤਜ਼ਾਮ ਇਹਨਾਂ ਨੇ ਰੱਖਿਆ ਸੜਕਾਂ ਵਗੈਰਾ ਦੀ ਵੀ ਮੁਰੰਮਤ ਹੋ ਰਹੀ ਹੈ ਗੱਲ ਤੱਕ ਰਿਸੋਰਸਸ ਦੀ ਹੈ ਨਾ ਜਿੰਨੇ ਇਹਨਾਂ ਕੋਲੇ ਰਿਸੋਰਸਸ ਐ ਉਹਨਾਂ ਹੀ ਕੰਮ ਕਰ ਸਕਦੇ ਇਸ ਸਰਕਾਰਾਂ ਨੂੰ ਪਤਾ ਵੀ ਏਡੇ ਏਡੇ ਵੱਡੇ ਬਾਰਸ਼ਾਂ ਆਈਆਂ ਕੁਦਰਤੀ ਆਫਤਾਂ ਆਈਆਂ ਉੱਥੇ ਫੇਲ ਹੋ ਗਈਆਂ ਹੁਣ ਅੱਜ ਕਹਿ ਰਹੇ ਹੈਗੇ ਕਿ ਬੋਦੀ ਕੁਝ ਦੇਖੇ ਗਿਆ ਦੇਖੋ ਔਰ ਸਾਨੂੰ ਹਮੇਸ਼ਾ ਸਿਰਦੀ ਕਲਾ ਚੱਲਣਾ ਚਾਹੀਦਾ ਮੇਰਾ ਤੇ ਹੀਸ ਨੇ ਔਰ ਤੁਹਾਨੂੰ ਵਗ ਜੀ ਖਾਲਸਾ ਵਗ ਜੀ ਅੱਜ ਜਬਾਬਾ ਫਰੀਦ ਜੀ ਬਲੱਡ ਸੇਵਾ ਸਟੱਡੀ ਕਰਨੀ ਜੋ ਪ੍ਰਲਾਇ ਇਹਨਾਂ ਨੌਜਵਾਨਾਂ ਨੇ ਬੁਲਾਇਆ ਬੜਾ ਹੌਸਲਾ ਹੋਇਆ ਸਾਨੂੰ ਵੀ ਹੌਸਲਾ ਹੋਇਆ ਇਹਨਾਂ ਕੋਈ ਸਿੱਖਣ ਨੂੰ ਕੁਝ ਮਿਲਿਆ ਜਿਹੜੀ ਇਹ ਚੀਜ਼ ਹੈ ਜਿਵੇਂ ਸੇਖੋ ਸਾਹਮਣੇ ਪਹਿਲਾਂ ਦੱਸਿਆ ਹਰ ਇੱਕ ਚੀਜ਼ ਮੁੱਲ ਲੈ ਸਕਦੇ ਆ ਪਰ ਆਪਾਂ ਖੂਨ ਨਹੀਂ ਮੁੱਲ ਸਕਦੇ ਜਦੋਂ ਆਪਾਂ ਨੂੰ ਲੋੜ ਪੈਂਦੀ ਹੈ ਮਿਲਦਾ ਤਾਂ ਹੈ ਪਰ ਜਦੋਂ ਲੋੜ ਪੈਂਦੀ ਹੈ ਕਿਸੇ ਦੀ ਜਾਨ ਬਚਾਉਣੀ ਹੁੰਦੀ ਆ ਆਪਾਂ ਇਸ ਚੀਜ਼ ਨੂੰ ਮੁੱਲ ਨਹੀਂ ਲੈ ਸਕਦੇ ਇਹ ਨੌਜਵਾਨਾਂ ਦਾ ਬਹੁਤ ਵੱਡਾ ਪ੍ਰਾਲਾ ਪਹਿਲਾਂ ਵੀ ਕਰਦੇ ਆ ਬੜੀ ਖੁਸ਼ੀ ਹੁੰਦੀ ਆ ਇਸ ਚੀਜ਼ ਨੂੰ ਵੇਖ ਕੇ ਇਸ ਨੂੰ ਸੁਣ ਕੇ ਪਰਮਾਤਮਾ ਇਹਨਾਂ ਨੂੰ ਵਾਇਸ ਹੁਦੂ ਤਰਤੀ ਬਖਸ਼ੇ ਇਹਨਾਂ ਦਾ ਕਾਠ ਬਖਸ਼ੇ ਤੇ ਆਪ ਦੇ ਕਮਜ ਕਾਮਜੇ ਬਖਸ਼ਣ ਪਹਿਲਾਂ ਮੈਂ ਫਰੀਦਕੋਟ ਵਾਸੀਆਂ ਨੂੰ ਜੋ ਆਪਣਾ ਫਰੀਦਕੋਟ ਹੈ ਇਹ ਬਾਬਾ ਫਰੀਦ ਦੀ ਨਾਂ ਤੇ ਜਾਣਿਆ ਜਾਂਦਾ ਬਾਰ ਜੋ ਅੱਜ ਕੱਲ ਵੜਦੇ ਹਰੇਕ ਦੇਸ਼ ਦੇ ਵਿੱਚ ਜੇ ਫਰੀਦਕੋਟ ਦਾ ਨਾਂ ਤਾਂ ਬਾਬਾ ਫਰੀਦ ਜੀ ਦੇ ਨਾਂ ਕਰਕੇ ਹੈਗਾ ਪਰਮਾਤਮਾ ਸਾਹਿਬ ਨੂੰ ਤੰਦਰੁਸਤੀ ਪਰ ਜੀਵਨ ਦੇ ਵਿੱਚ ਕੁਛ ਰੱਖੇ ਇਹਨਾਂ ਨੌਜਵਾਨਾਂ ਨੂੰ ਇਦੋਂ ਵਧੀਆ ਅਪਰਾਲਾ ਕਰਨ ਦੀ ਕੋਸ਼ਿਸ਼ ਬਖਸ਼ੇ ਬਾਕੀ ਮੈਂ ਫਰੀਦਕੋਟ ਵਾਸੀਆਂ ਨੂੰ ਮਦਦ ਹੀ ਮੰਗਾ ਮੈਂ ਵਿਸ਼ਵਾਸ ਵੀ ਕਰਦਾ ਹਾਂ ਕਿ ਮੈਨੂੰ ਜਿਹੜਾ ਅੱਜ ਆਪਾਂ ਸਫਾਈ ਵਾਸਤੇ ਜਾਂ ਕੋ ਡਵੈਲਪਮੈਂਟ ਵਾਸਤੇ ਹੈ ਵੱਤ-ਵਤ ਸੁਝਾਅ ਜਾਂ ਵੱਤ-ਵਤ ਯੋਗਦਾਨ ਪਾਉਣ ਜਾਂ ਆਪਾਂ ਫਰੀਦਕੋਟ ਨੂੰ ਵਧੀਆ ਤੇ ਸਾਫ਼ ਸੁਥਰਾ ਰੱਖ ਸਕਦੇ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ ਜਾਂ ਮੇਰੇ ਐਮਟੀ ਸਾਹਿਬਾਨ ਜਾਂ ਮੇਰੇ ਵਰਕਰ ਕੁਛ ਨਹੀਂ ਕਰ ਸਕਦਾ ਜਿੰ ਮੈਂ ਹਰੇਕ ਨੂੰ ਪ੍ਰੈਸ ਵਾਲਿਆਂ ਨੂੰ ਜਾਂ ਹਰੇਕ ਸ਼ਹਿਰ ਵਾਸੀ ਨੂੰ ਮਦਦ ਦੀ ਮੰਗ ਲੋੜ ਕਰਦਾ ਹਾਂ ਕਿ ਮੇਰੀ ਮਦਦ ਕਰਨ ਜੇ ਮੈਨੂੰ ਦੱਸਣ ਵੀ ਇੱਥੇ ਆ ਚੀਜ਼ ਦੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂ